ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਮੀਂਹ ਪੈ ਰਿਹਾ ਆ ਤੇ ਠੰਡਾ ਠੰਡਾ ਮੌਸਮ ਹੋਰ ਵੱਧ ਗਿਆ ਆ। ਤੇ ਆਪਣੇ ਤਾਂ ਕਹਿੰਦੇ ਇੱਧਰ ਚੰਡੀਗੜ੍ਹ ਮੋਹਾਲੀ ਸਾਈਡ ਤਾਂ ਬਰਫ਼ ਐਨ ਜਿਹੜੀ ਗੜੇਮਾਰੀ ਬਹੁਤ ਹੋਈ ਆ ਨਾ, ਉੱਧਰ ਤਾਂ ਸਨੋ ਇੰਨੀ ਪਈ ਆ ਨਾ ਵੀ ਮਤਲਬ ਕੀ ਕਹਿੰਦੇ ਕੈਨੇਡਾ ਵਾਲਾ ਹੀ ਹਾਲ ਬਣਿਆ ਪਿਆ ਆ। ਤੇ ਟਾਈਮ ਹੋ ਗਿਆ ਸ਼ਾਮ ਦੇ 4 ਵੱਜ ਗਏ ਆ। ਤੇ ਇੱਧਰ ਸਿੰਮੀ ਹੁਣੀ ਚੱਲੇ ਸੀ ਟਿਊਸ਼ਨ, ਤੇ ਸਿਮਰਨ ਦਾ ਕੱਲ੍ਹ ਨੂੰ ਹੈਗਾ ਬਰਥਡੇ, ਤਾਂ ਮੈਂ ਅੱਜ ਇਹਨੂੰ ਰਾਈਸ ਕਟਲਟ ਬਣਾ ਕੇ ਦਿੱਤੇ ਆ। ਮੈਂ ਕਿਹਾ ਕੱਲ੍ਹ ਨੂੰ ਟਾਈਮ ਨਹੀਂ ਲੱਗਣਾ ਹੈਗਾ, ਮੈਂ ਪਹਿਲਾਂ ਹੀ ਇਹਨੂੰ ਬਣਾ ਕੇ ਦੇ ਦਿੰਦੀ ਆ, ਇਹ ਖਾ ਲੈਣ। ਤੇ ਹੁਣ ਟਿਊਸ਼ਨ ਜਾਣ ਲੱਗੇ ਲੱਗੇ ਉਹੀ ਖਾਣ। ਤੇ ਨਿਮਰ ਲੱਗਾ ਆ ਬੈਕ ਸਾਈਡ ਡਾਂਸ ਕਰਨ। ਕਿੱਦਾਂ ਦੇ ਬਣੇ?
ਟੇਸਟੀ ਆ।
ਟੇਸਟੀ ਆ।
ਹਾਂਜੀ।
ਨਿਮਰ ਦੱਸੀ।
ਟੇਸਟੀ ਆ।
ਵੀ ਇਹ ਵੀਡੀਓ ਤੁਸੀਂ ਮੇਰੇ ਸ਼ਾਰਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਉਹਦੇ ਵਿੱਚ ਮੈਂ ਅਪਲੋਡ ਕੀਤੀ ਹੋਈ ਆ, ਤੇ ਤੁਸੀਂ ਸ਼ਾਰਟ ਦੇ ਵਿੱਚ ਜਾ ਕੇ ਵੀਡੀਓ ਦੇਖ ਲਿਓ। ਤੇ ਆਪਣੇ ਇੱਧਰ ਜਿਹੜੇ ਅੱਧੇ ਕੁ ਉਹ ਫਰਾਈ ਹੋ ਰਹੇ ਆ, ਤੇ ਇਹ ਹੁਣ ਮੰਮੀ ਡੈਡੀ ਹੁਣ ਅੰਦਰ ਦੇ ਆ, ਤੇ ਮੈਂ ਕਿਹਾ ਇਹ ਖਾ ਕੇ ਪਹਿਲਾਂ ਫਟਾਫਟ ਟਿਊਸ਼ਨ ਚੱਲ ਜਾਣ। ਖਾ ਲਏ, ਚੱਲ ਜਾਓ ਹੁਣ 4 ਵੱਜ ਕੇ ਟਿਊਸ਼ਨ ਤੇ। ਤਾਂ ਸਿੰਮੀ ਦਾ ਕੱਲ੍ਹ ਨੂੰ ਬਰਥਡੇ ਆ, ਤੇ ਸਿੰਮੀ ਨੇ ਸੈਲੀਬ੍ਰੇਟ ਇਦਾਂ ਦਾ ਕੀਤਾ। ਮੇਰੀ ਪਤੀਲੀ ਦੇਖੋ, ਚਾਹ ਵਾਲੀ ਪਤੀਲੀ ਦਾ ਉਹ ਹਾਲ ਕੀਤਾ ਹੈ ਨਾ ਵੀ ਪੁੱਛੋ ਹੀ ਨਾ। ਮੈਂ ਹੈ ਨਾ ਸਿੰਮੀ ਕਿਹਾ, ਮੈਂ ਕਿਹਾ ਸਿੰਮੀ ਇਦਾਂ ਕਰ ਵੀ ਚਾਹ ਰੱਖ ਦੇ ਗੈਸ ਤੇ। ਚਾਹ ਸਿੰਮੀ ਨੇ ਰੱਖ ਦਿੱਤੀ। ਉਸ ਤੋਂ ਬਾਅਦ ਚ ਨਾ ਚਾਹ ਰੱਖ ਕੇ ਚੇਤਾ ਹੀ ਭੁਲਾਤਾ। ਤੇ ਮੈਂ ਅੰਦਰ ਬੈਠੀ ਦੇਖਣ ਡਈ ਆ ਬਾਹਰ ਵੀ ਮੈਂ ਕਿਹਾ ਬਾਹਰ ਧੁੰਦ ਜੀ ਪੈ ਗਈ, ਇਹ ਨਹੀਂ ਪਤਾ ਵੀ ਸਾਡੀ ਰਸੋਈ ਦੇ ਵਿੱਚੋਂ ਧੂੰਆਂ ਨਿਕਲਣ ਡਿਆ ਆ। ਤੇ ਦੀਦੀ ਹੁਣੀ ਆਪਣੇ ਇੱਧਰੋਂ ਆਏ ਹੋਏ ਸੀਗੇ ਤੇ ਨਾਲ ਸਾਡੇ ਚਾਚੀ ਜੀ ਸੀਗੇ, ਤਾਂ ਮੈਂ ਉਹਨਾਂ ਨੂੰ ਪੁੱਛਣ ਡਈ, ਮੈਂ ਕਿਹਾ ਬਾਹਰ ਧੁੰਦ ਕਾਹਤੇ ਇਦਾਂ ਪੈ ਗਈ ਆ? ਉਹ ਕਹਿੰਦੇ ਨਹੀਂ, ਇਦਾਂ ਲੱਗਦਾ ਵੀ ਕਿਤੇ ਧੂੰਆਂ ਆਉਂਦਾ ਆ, ਵੀ ਸ਼ਾਇਦ ਕਿਸੇ ਨੇ ਬਾਹਰ ਅੱਗ ਉੱਗ ਲਾਈ ਹੋਣੀ ਆ। ਤੇ ਜਦ ਮੈਂ ਬਾਹਰ ਨਿਕਲ ਕੇ ਦੇਖਿਆ ਸਾਡੀ ਰਸੋਈ ਦੇ ਵਿੱਚ ਇੰਨਾ ਧੂੰਆਂ ਤੇ ਸਾਡੀ ਆ ਪਤੀਲੀ ਦਾ ਹਾਲ ਦੇਖੋ। ਸਿੰਮੀ ਨੇ ਪਹਿਲਾਂ ਹੀ ਭੋਗ ਪਾਤਾ ਜਨਮ ਦਿਨ ਤੋਂ, ਤੇ ਮੈਂ ਕਿਹਾ ਸਿੰਮੀ ਤੂੰ ਕਾਰਾ ਕਰ ਦਿੱਤਾ ਆ ਅੱਜ। ਤੇ ਹੁਣ ਮੈਂ ਪਤੀਲੀ ਪਹਿਲਾਂ ਸਾਫ਼ ਕਰ ਲਵਾਂ। ਚੱਲੇ, ਚਲੋ ਠੀਕ ਆ, ਓਕੇ ਬਾਏ। ਦੁਪਹਿਰ ਨੂੰ ਕਿੱਥੇ ਟਾਈਮ ਲੱਗਾ, ਹੁਣ ਲੱਗਾ ਟਾਈਮ, ਹੁਣ ਬਣਾਤੇ। ਲੈ ਆਹ ਐਡਜਸਟ ਫੈਨ ਤਾਂ ਬੰਦ ਕਰਿਓ ਉਧਰੋਂ। ਟੇਸਟੀ ਬਣੇ ਏਦਾਂ?
ਵਧੀਆ।
ਫੇਰ ਠੀਕ ਆ।
ਖਾ ਲੈ ਇੱਕ ਤਾਂ।
ਮੇਰਾ ਬਣਾਉਂਦੀ ਦਾ ਯਾਰ ਢਿੱਡ ਭਰ ਜਾਂਦਾ ਆ, ਪਤਾ ਨਹੀਂ ਕਾਹਤੇ।
ਮੇਰੇ ਖਾ
ਇੱਕ ਅੱਧੇ ਖਾਧਾ ਫਿਰ ਮੈਂ ਬਸ ਹੋ ਜਾਂਦੀ ਆ।
ਨਹੀਂ ਨਹੀਂ, ਉਹ ਜਿਹੜਾ
ਹੈ ਢਿੱਲੋਂ ਸਾਹਿਬ ਨਵਾਂ ਫੋਨ ਲੈ।
ਖੁਸ਼ ਹੋਈ ਜਾਂਦੇ
ਨਹੀਂ ਕਹਿਣਾ।
ਸਾਹਿਬ ਨਹੀਂ ਕਹਿਣਾ ਕਹਿੰਦੇ ਹੈ ਨਾ।
ਨਾ, ਸਾਹ ਤਾਂ ਹੁੰਦਾ ਜ਼ਰੂਰੀ।
ਅੱਛਾ, ਜ਼ਰੂਰੀ ਹੁੰਦਾ।
ਬਿਆਨ ਬਦਲ ਗਏ।
ਬਿਆਨ ਬਦਲ ਗਏ ਤਾਂ ਢਿੱਲੋਂ ਸਾਹਿਬ ਦੇ ਪਹਿਲਾਂ ਕਹਿੰਦੇ ਢਿੱਲੋਂ ਸਾਹਿਬ ਨਹੀਂ ਕਹਿਣਾ, ਹੁਣ ਕਹਿੰਦੇ ਸਾਹਿਬ ਜ਼ਰੂਰੀ।
ਪਤਾ ਕੀ ਆ, ਸਾਰੇ ਹੀ ਕਰਦੇ ਪਏ ਆ। ਮੈਂ ਕਿਹਾ ਮਾੜੀ ਜਿਹੀ ਇੱਕ ਚੀਜ਼ ਹੋਰ ਲੈ ਲਈਏ ਫਿਰ ਚੰਗੀ ਤਰ੍ਹਾਂ ਵੱਜਾਂ। ਉਹ ਸਾਰੇ ਇੱਜ਼ਤ ਕਰਦੇ ਯਾਰ, ਜਿੱਦਾਂ ਮੈਂ ਸਾਹਿਬ ਚੱਲਦੇ ਵਧੀਆ।
ਅੱਛਾ ਜੀ। ਠੀਕ ਆ ਜੀ।
ਪਰ ਜਿੱਦਾਂ ਹੁਣ ਮੈਂ ਘਰ ਚ ਆ ਜਾਂਦਾ, ਫਿਰ ਤੁਸੀਂ ਮੇਰੀ ਇੱਜ਼ਤ ਨਹੀਂ ਕਰਦੇ, ਬਾਹਰ ਬਹੁਤ ਕਰਦੇ ਆ।
ਹਾਏ ਕੀ ਅੱਛਾ, ਕਿਹੜੀ ਨੀ ਇੱਜ਼ਤ ਕਰਦੇ?
ਤੈਨੂੰ ਇਹ ਵੀ ਗੱਲ ਕਹਿਣਾ ਮੈਂ।
ਲਓ ਵੀ ਅੱਜ ਸਾਹਿਬ ਕਹਿੰਦੇ ਵੀ ਤੁਸੀਂ ਨਾ ਸਾਡੀ ਇੱਜ਼ਤ ਨਹੀਂ ਕਰਦੇ ਹੈਗੇ ਹਨਾ, ਇੱਜ਼ਤ ਨਹੀਂ ਕਰਦੇ, ਅਸੀਂ ਇੰਨੀ ਰਿਸਪੈਕਟ ਤੁਹਾਨੂੰ ਦਿੰਨੇ ਹਨਾ। ਢਿੱਲੋਂ ਸਾਹਿਬ, ਤੁਹਾਨੂੰ ਮੈਂ ਢਿੱਲੋਂ ਸਾਹਿਬ ਦੇ ਨਾਮ ਨਾਲ ਬੁਲਾਉਂਦੀ ਆ ਹਨਾ। ਹੁਣ ਅੱਜ ਤਾਂ ਇਹਨਾਂ ਦਾ ਨਾਮ ਰਿਵੀਲ ਕਰਦੀ ਆ, ਹੁਣ ਤੁਹਾਡਾ ਨਾਂ ਤਾਂ ਕੋਈ ਚੱਜ ਦਾ ਹੈ ਨਹੀਂ ਹਨਾ, ਨਾ ਕੋਈ ਬੰਦਾ ਸੋਹਣਾ ਹੋਵੇ।
ਨਾ ਉੱਚਾ ਦਾ ਮੱਖਣ ਨਾਂ ਨਹੀਂ, ਮੱਖਣ ਲੋਕੀ ਸਵੇਰੇ ਉੱਠਦੇ ਕੱਢਦੇ ਆ, ਮੱਖਣ ਦਾ ਨਾਂ ਨਹੀਂ।
ਉਹ ਮੱਖਣ ਨਹੀਂ ਉਹ ਹਾਂ
ਪਾਪਾ ਨੂੰ ਕੱਢਦੇ ਆ।
ਮੱਖਣ ਨੂੰ ਸਵੇਰੇ ਉੱਥੇ ਦੇਖਦੇ ਆ ਕਿ ਮੱਖਣ ਆਇਆ ਨਹੀਂ, ਮੱਖਣ ਆਇਆ ਨਹੀਂ, ਹਲੇ ਨਿਕਲਿਆ ਨਹੀਂ ਮੱਖਣ, ਹੈਨਾ।
ਹੁਣ ਮੈਨੂੰ ਮੱਖਣ ਨਿਕਲਿਆ ਨਹੀਂ। ਹੁਣ ਜਦੋਂ ਮੈਨੂੰ ਕੋਈ ਪੁੱਛਦਾ ਨਾ ਵੀ ਮੱਖਣ ਕਿੱਥੇ, ਮੈਂ ਸਿੱਧਾ ਕਹਿੰਦੀ ਨਹੀਂ ਫਰਿੱਜ 'ਚ ਭਾਈ ਕੱਢ ਲਓ ਜਾ ਕੇ, ਜਾਂ ਮੈਂ ਕਹਿੰਦੀ ਨਹੀਂ ਚਾਟੀ 'ਚ ਕੱਢ ਲਓ।
ਫਰਿੱਜ 'ਚ ਉਹ ਚਾਟੀਆਂ 'ਚ ਚੱਲਦਾ ਤੁਹਾਡੇ ਉੱਤੇ ਉਹ ਸਾਰਿਆਂ ਦੇ।
ਹਾਂ, ਫਿਰ ਹੁਣ ਮੈਂ ਤੁਹਾਨੂੰ ਅੱਛਾ ਫਿਰ ਕਿੰਨਾ ਬੰਦਾ ਫਿਰ ਉਹ ਮਜ਼ਾਕ ਉਡਾਉਂਦਾ ਤੁਹਾਡੇ ਨਾਂ ਦਾ ਹਨਾ।
ਹਾਂ, ਉਹ ਤਾਂ ਕਹਿੰਦੇ ਜਦੋਂ ਚਾਟੀਆਂ ਜਦੋਂ ਕੱਢਦੇ ਉਹ ਤੇ ਨਾ ਉਹ ਦੇਖਦੇ ਪਹਿਲਾਂ ਫੇਰ ਮੱਖਣ ਨਿਕਲਿਆ ਨਹੀਂ, ਮੱਖਣ ਨਹੀਂ ਨਿਕਲਿਆ।
ਹੁਣ ਨਹੀਂ, ਇੱਕ ਮਿੰਟ। ਸਿਮਿਆ ਫੜ ਮੇਰਾ ਫੋਨ, ਫੜ ਮੇਰਾ ਪੁੱਤ।
ਹੋਰ ਉਹਨੂੰ ਹੋਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੂੰ ਮੇਰੀ ਵੀ ਮਾਂ ਪਿਓ ਨੇ ਨਾਂ ਰੱਖਤਾ, ਰੱਖਤਾ ਤੇ ਰੱਖਤਾ, ਵਧੀਆ ਰੱਖਤਾ।
ਨਹੀਂ, ਪਹਿਲਾਂ ਤੁਸੀਂ ਮੈਨੂੰ ਦੱਸੋ, ਤੁਹਾਨੂੰ ਵਧੀਆ ਲੱਗੂ। ਹੂੰ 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 ਹਾਂਜੀ, ਵਧੀਆ ਲੱਗਦਾ।
ਉਹਨਾਂ ਕੋਈ ਦਿਖਿਆ ਹੋਊਗਾ ਕਿ ਮੱਖਣ ਕਿੰਨਾ ਦੁੱਧ ਨਹੀਂ ਰੱਖਤਾ।
ਹਾਂ, ਅੱਛਾ, ਆਹੋ, ਇਹ ਵੀ ਗੱਲ ਸਹੀ ਆ ਵੀ ਉਹਨਾਂ ਨੇ ਦੁੱਧ ਸਿੰਘ ਨਹੀਂ ਰੱਖ ਦਿੱਤਾ ਹੈ ਨਾ, ਦੁੱਧ ਸਿੰਘ ਢਿੱਲੋਂ ਦਾ ਮੱਖਣ ਸਿੰਘ ਢਿੱਲੋਂ ਹੀ ਕਿਉਂ ਰੱਖਿਆ?
ਤੇ ਫਿਰ ਤੇ ਫਿਰ ਤੇ ਮੱਖਣ ਕਾਹਦੇ ਰੱਖਿਆ ਵੀ ਮੱਖਣ ਦਾ ਵੀ ਉਹ ਮਾਂ ਪਿਓ ਨੂੰ ਪੁੱਛ ਲਓ।
ਹਾਂ,
ਤੇ ਉਹਦੀ ਮੈਂ ਉਹ ਦੱਸਦਾ ਪਿਆ ਕਿ ਉਹ ਰੋਜ਼ ਘੋਲਦੀ ਰਹਿੰਦੀ ਸੀ ਕੱਢਣ ਨੂੰ ਕਿੰਨਾ।
ਨਿਮਰ ਜਾ ਤੂੰ ਮੰਮੀ ਨੂੰ ਲੈ ਕੇ ਆ, ਜਾਂ ਮੰਮੀ ਨੂੰ ਅੱਜ ਮੰਮੀ ਨੂੰ ਪੁੱਛਦੇ, ਜਾਂ ਮੰਮੀ ਲੈ ਕੇ ਕਿ ਮੰਮੀ ਆਇਓ।
ਉਹਨੂੰ ਤਾਂ ਕੱਲ੍ਹ ਨੂੰ ਪੁੱਛ ਲੈਣਾ, ਉਹ ਸੁੱਤੀ ਹੋਣੀ ਆ।
ਚੱਲ ਰਹਿਣ ਦੇ, ਨਾ ਠਾਲੀ ਫਿਰ। ਇੰਨੀ ਸੋਹਣੀ ਤੁਹਾਡੇ ਤੇ ਮੈਂ ਸ਼ਾਇਰੀ ਕੀਤੀ ਹੈ ਨਾ, ਹੁਣ ਇਹਨਾਂ ਤੇ ਗੱਲ ਉਹ ਬਣਦੀ ਆ, ਇਹ ਕਿੱਦਾਂ ਸੀਗੀ ਉਹ, ਨੀ ਤੂੰ ਬੱਗੇ ਨੂੰ ਨਹੀਂ ਜਾਣਦੀ, ਨੀ ਤੂੰ ਬਿੱਲੋ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਢਿੱਲੋਂ ਨੂੰ ਨਹੀਂ ਜਾਣਦੀ। ਹੁਣ ਮੈਨੂੰ ਲੱਗਦਾ ਹੁਣ ਮੈਨੂੰ ਮੱਖਣ ਤੇ ਸ਼ਾਇਰੀ ਬਣਾਉਣੀ ਪੈ ਜਾਣੀ ਆ ਹਨਾ। ਹੁਣ ਮੈਂ ਮੱਖਣ ਤੇ ਸ਼ਾਇਰੀ ਸੋਚੂੰਗੀ ਕਿਹੜੀ ਆ।
ਨਹੀਂ, ਏਦਾਂ ਕਰਕੇ
ਨਹੀਂ, ਆ
ਨਹੀਂ ਤੁਸੀਂ
ਨਹੀਂ,
ਦੇਖੋ,
ਨਹੀਂ, ਤੁਸੀਂ
ਉਹ ਠੀਕ ਆ
ਮੈਂ
ਮੱਖਣ ਤੇ
ਯਾਰ।
ਬਣਾਤੀ।
ਹਾਂ ਕਿਹੜੀ
ਪੂਰਬ ਨੂੰ ਨਹੀਂ ਜਾਣਦੀ, ਦੱਖਣ ਨੂੰ ਨਹੀਂ ਜਾਣਦੀ, ਵੱਡੀ ਮਜਾਜੇ ਤੂੰ ਮੱਖਣ ਨੂੰ ਨਹੀਂ ਜਾਣਦੀ।
ਆ ਬੱਲੇ ਚੱਕ ਦੇ ਕਿ ਪੂਰਬ ਨੂੰ ਨਹੀਂ ਜਾਣਦੀ, ਦੱਖਣ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ
ਵੱਡੀ ਮਜਾਜੇ।
ਪਤਾ ਕੀ ਗੱਲ ਆ, ਮੈਂ ਪਤਾ ਕੀ ਗੱਲ ਆ ਨਾ, ਮੈਂ ਅੱਗੇ ਛੋਟਾ ਜਿਹਾ ਬੰਦਾ ਯਾਰ ਬਹੁਤ।
ਤੂੰ ਮੱਖਣ ਨੂੰ ਨਹੀਂ ਜਾਣਦੀ। ਉਹ ਛੋਟਾ ਜਿਹਾ ਏ, ਨਿੱਕਾ ਜਿਹਾ, ਹਲੇ ਹਲੇ ਚਾਟੀ ਜੀ ਤੁਰਿਆ ਫਿਰਦਾ, ਹਲੇ ਹਲੇ ਛੋਟਾ ਜਿਹਾ ਚਾਟੀ ਮਧਾਣੀ ਚ ਹੀ ਘੁੰਮਦਾ ਪਿਆ।
ਮੇਰੀ ਗੱਲ ਬਸ ਮੈਂ ਉਹੀ ਆ ਹਜੇ ਮੇਰੀ ਗੱਲ। ਫਿਰ ਤੁਸੀਂ ਹਾਸੇ 'ਚ ਲੈਣਾ, ਹਾਸੇ 'ਚ ਲੈਣਾ ਲਈ ਜਾਓ।
ਹਾਂ, ਅੱਛਾ ਜੀ,
ਹਾਲੇ ਮੈਂ ਲੈਵਲ 'ਚ ਨਹੀਂ ਹੈਗਾ ਉਹ ਜਦੋਂ ਸਾਫ ਸੂਫ ਦਿਖਾਉਣਾ
ਅੱਛਾ ਜੀ, ਲੈਵਲ ਹਲੇ ਤੁਸੀਂ ਕਰਦੇ ਪਏ ਆ।
ਉਹ ਗੱਡੀ ਵਾਲਾ
ਹਾਂ
ਉਹ ਫਿਰ ਵੀ ਉਹ ਇੱਜ਼ਤ
ਲੈਵਲ ਜਿੱਤੇ ਆ ਨਾ।
ਠੀਕ ਆ, ਮੈਂ ਸਮਝ ਗਈ, ਸਮਝ ਗਈ, ਹੁਣ ਮੈਂ ਗੱਲ ਸਮਝ ਗਈ।
ਇੱਕ ਮਿੰਟ ਮੇਰੀ ਗੱਲ ਹੈ।
ਪਤਾ ਇਹ ਦੇਖੋ ਹੁਣ ਮੈਂ ਇਹ ਪਤਾ ਇਹ ਤੁਹਾਡੇ ਕਹਿਣ ਦਾ ਕੀ ਮਤਲਬ ਆ ਵੀ ਜਿੱਦਾਂ ਮੈਂ ਜੇ ਤੁਹਾਨੂੰ ਢਿੱਲੋਂ ਸਾਹਿਬ ਕਹਿੰਦੀ ਆ ਵੀ ਹਲੇ ਅਸੀਂ ਸਾਹਿਬ ਬਣੇ ਨਹੀਂ ਹੋ, ਜਿੱਦਣ ਅਸੀਂ ਸਾਹਿਬ ਬਣ ਗਏ ਉਦਣ ਤੁਸੀਂ ਮੈਨੂੰ ਢਿੱਲੋਂ ਸਾਹਿਬ ਕਹਿ ਲਿਆ ਕਰੋ, ਠੀਕ ਆ?
ਹੂੰ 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 ਹਾਂ, ਕੀ ਆ ਫੇਰ
ਆਪਣੇ ਹਨਾ ਹਲੇ ਮੈਨੂੰ ਵਲੌਗ ਬਣਾਉਂਦੇ ਨੂੰ ਮੈਨੂੰ ਲੱਗਦਾ 7-8 ਮਹੀਨੇ ਹੋਏ ਆ, ਤਾਂ ਤੁਸੀਂ ਮੈਨੂੰ ਇਹ ਦੱਸਿਓ ਵੀ ਵਲੌਗ ਦੇ ਵਿੱਚ ਅੱਜ ਤੱਕ ਕਦੀ ਮੈਨੂੰ ਤੁਸੀਂ ਇਹਨਾਂ ਦਾ ਨਾਮ ਲੈਂਦੇ ਸੁਣਿਆ? ਸ਼ੁਰੂ ਤੋਂ ਮੈਂ ਇਹਨਾਂ ਨੂੰ ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਹੀ ਕਹਿੰਦੀ ਆ ਹਨਾ। ਦੱਸੋ ਹੁਣ ਕਦੀ ਤੁਹਾਡਾ ਨਾਮ ਲਿਆ? ਵੀ ਅੱਜ ਦੇਖ ਲਓ ਸਾਰਾ ਕੁਝ ਰਿਕਾਰਡ ਹੁੰਦਾ ਪਿਆ, ਦੱਸ ਦੋ ਹੁਣ ਕਦੀ ਨਾਮ ਲਿਆ ਤੁਹਾਡਾ?
ਨੋ ਮੈਂ ਤਾਂ ਉਦੋਂ ਆਉਣਾ ਜਦੋਂ ਤੇ ਗੇਟ ਵੀ ਉੱਥੇ ਖੋਲ੍ਹਣਾ, ਜਦੋਂ ਮੈਂ ਆ ਗਿਆ, ਹੋਰਨ ਮਾਰਿਆ ਤੇ ਗੇਟ ਵੀ ਖੁੱਲ੍ਹਿਆ।
ਉਹ ਅਸੀਂ ਮੈਂ ਪੱਕੇ ਹੀ ਗੇਟ ਤੇ ਖੜੇ ਹੋ ਜਾ ਰਹੇ, ਢਿੱਲੋਂ ਸਾਹਿਬ ਆ ਗਏ, ਫਟਾਫਟ ਗੇਟ ਖੋਲਦਾ ਹੈ ਨਾ। ਅੱਛਾ, ਇਹ ਵਾਲੀ ਚੀਜ਼ ਚਾਹੁੰਦੇ ਆ ਤੁਸੀਂ?
ਹੋ ਜਾਊਗਾ, ਸਾਰੇ ਹੋਣੇ ਆ ਚੀਜ਼ਾਂ ਰੱਖੀ ਹੋਇਆ ਮਨ ਚ।
ਲਓ ਜੀ, ਜਾਣ ਗਏ ਸਾਰੇ ਢਿੱਲੋਂ ਸਾਹਿਬ ਨੂੰ, ਜਿਹੜੇ ਨਹੀਂ ਜਾਣਦੇ ਸੀ, ਵੱਡੀਏ ਮਜਾਜਣੇ ਜਾਣ ਗਏ ਹੀ, ਹਨਾ, ਜਾਣ ਗਏ ਢਿੱਲੋਂ ਸਾਹਿਬ ਨੂੰ। ਹਾਂਜੀ, ਗੁੱਡ ਮਾਰਨਿੰਗ ਜੀ, ਇੱਕ ਵਾਰ ਫਿਰ ਤੋਂ ਤੁਹਾਡਾ Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਟਾਈਮ ਹੋ ਗਿਆ 11 ਵੱਜ ਗਏ ਆ ਤੇ ਮੀਂਹ ਨੇ ਤਾਂ ਰਾਤ ਦੀ ਨਾ ਇਦਾਂ ਅੱਤ ਕਰਾਈ ਹੋਈ ਆ ਕਿ ਸਾਡੇ ਇੱਧਰ ਕੱਪੜਿਆਂ ਦਾ ਢੇਰ ਇਦਾਂ ਲੱਗੇ ਹੋਏ ਆ ਨਾ ਕਮਰਿਆਂ ਦੇ ਵਿੱਚ, ਤੇ ਕੱਪੜੇ ਨਹੀਂ ਸੁੱਕਣ ਦੇ। ਤੇ ਸਿਮਰਨ ਦਾ ਅੱਜ ਤੁਹਾਨੂੰ ਦੱਸਿਆ ਸੀ ਕੱਲ ਦੇ ਵਲੌਗ 'ਚ ਕਿ ਅੱਜ ਹੈਗਾ ਉਹਦਾ ਬਰਥਡੇ, ਤੇ ਉਹਦਾ ਮੈਨੂੰ ਲੱਗਦਾ ਜਿਹੜਾ ਪ੍ਰੋਗਰਾਮ ਉਹਨੇ ਬਣਾਇਆ ਸੀਗਾ ਉਹ ਸਾਰਾ ਵਿੱਚੇ ਕੈਂਸਲ ਹੋ ਗਿਆ, ਮੀਂਹ ਕਰਕੇ ਕੰਮ ਸਾਰਾ ਖਰਾਬ ਹੋ ਗਿਆ। ਤੇ ਹੁਣ ਦੇਖਦੇ ਆ, 11 ਵੱਜ ਚੱਲੇ ਆ ਤੇ ਬਾਕੀ ਹਲੇ 12 ਵਜੇ ਦਾ ਟਾਈਮ ਦਿੱਤਾ ਸੀ ਉਹਨੇ ਆਪਣੀ ਫਰੈਂਡਸ ਨੂੰ, ਤੇ ਬਾਕੀ ਪਤਾ ਨਹੀਂ ਹੁਣ ਵੀ ਕਿੱਦਾਂ ਕੰਮ ਕੋਈ ਸਿਰੇ ਪ੍ਰੋਗਰਾਮ ਚੜ੍ਹਨਾ ਕਿ ਨਹੀਂ ਚੜ੍ਹਨਾ, ਬਾਕੀ ਦੇਖਦੇ ਆ। ਤੇ ਇੱਧਰ ਢਿੱਲੋਂ ਸਾਹਿਬ ਹੁਣੀ ਰਜਾਈਆਂ 'ਚ ਹੀ ਪਏ ਆ, ਉੱਠਦੇ ਨਹੀਂ ਹੈਗੇ। ਉੱਠ ਜਾਓ ਹੁਣ ਤੁਸੀਂ, ਰਜਾਈਆਂ 'ਚੋਂ ਨਿਕਲ ਜਾਓ। ਇੱਧਰ ਕੰਮ ਕੁਮ ਕਰਾ ਦਿਓ ਨਾਲ ਕੋਈ। ਰੋਟੀ ਪਾਣੀ ਖਾਣਾ ਅੱਜ ਕਿ ਨਹੀਂ, ਕਿ ਵਰਤ ਰੱਖਣਾ?
ਹੋਰ ਰੋਟੀਆਂ ਲਾਵਾਂ ਪਹਿਲਾਂ ਹੁਣ?
ਲਾ ਦੋ। ਹੈਂ?
ਉਹ ਆਟਾ ਗੁੰਨ ਲਾ ਜਾ ਕੇ ਯਾਰ।
ਆਟਾ ਆਇਆ, ਮੈਂ ਕਹਿੰਦੀ ਗੁੰਨ ਕੇ ਦੇ ਦਿਓ, ਮੈਂ ਰੋਟੀ ਬਣਾ ਦਿੰਨੀ ਆ। ਨਿਮਰ, ਉੱਠ ਜਾਓ।
ਇਹ ਕੰਮ ਰਹਿ ਗਿਆ।
ਫੇਰ ਕੀ ਆ, ਕਰਾਉਂਦੇ ਨਹੀਂ ਹੈਲਪ? ਸਾਰੇ ਕਰਾਉਂਦੇ ਆ। ਲਓ, ਇੱਧਰ ਮਸ਼ੀਨ ਵੀ ਆਪਣੀ ਸਟਾਰਟ ਹੋ ਗਈ ਬਾਹਰ, ਤਾਂ ਤੁਹਾਨੂੰ ਦਿਖਾਉਣੇ ਬਾਹਰਲਾ ਵਿਊ। ਦੇਖੋ, ਮੀਂਹ ਨੇ ਕਰਾਈ ਹੋਈ ਅੱਤ, ਤੇ ਮਸ਼ੀਨ ਵਾਲਾ ਮੁੰਡਾ ਜਿਹੜਾ ਵਿਚਾਰਾ ਉਹ ਮੀਂਹ ਦੇ ਵਿੱਚ ਹੀ ਆਇਆ। ਕੰਮ ਕਰਨੇ ਕਿਹੜੇ ਸੌਖੇ ਆ ਸੱਚੀ। ਤਾਂ ਹੁਣ ਮਸ਼ੀਨ ਲੈ ਕੇ ਚੱਲਾ ਆ ਆਪਰੇਟਰ। ਬਹੁਤ ਗੰਦਾ ਗੰਦਾ ਲੱਗਦਾ ਮੀਂਹ ਤਾਂ ਹਨਾ, ਇਦਾਂ ਨਾ ਵੀ ਇਦਾਂ ਲੱਗਦਾ ਉਦਾਂ। ਚਲੋ ਇਹ ਆ ਵੀ ਥੋੜਾ ਮੌਸਮ ਚੇਂਜ ਹੋ ਜਾਊਗਾ, ਬਟ ਇਦਾਂ ਆ ਵੀ ਥੋੜਾ ਗੰਦਾ ਗੰਦਾ ਜਿਹਾ ਲੱਗਦਾ ਰਹਿੰਦਾ ਆ ਮੀਂਹ ਦੇ ਨਾਲ। ਪਤਾ ਨਹੀਂ ਕਾਹਦੇ ਘੋਲ ਜੀ ਬਹੁਤ ਹੁੰਦੀ ਜਦੋਂ ਸਾਰਾ ਗਿੱਲਾ ਗਿੱਲਾ ਹੋ ਜਾਂਦਾ ਆ। ਠੀਕ ਹੈ ਜੀ, ਤੇ ਚਲੋ ਹੁਣ ਆਪਾਂ ਬਣਾ ਲਈਏ ਰੋਟੀ ਪਾਣੀ। ਤਾਂ ਇੱਧਰ ਹੈ ਨਾ ਸਾਰਿਆਂ ਨੂੰ ਲੱਗੀ ਉਹ ਭੁੱਖ, 11 ਵੱਜ ਗਏ ਆ ਤੇ ਅੱਜ ਰਜਾਈਆਂ ਚੋਂ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ ਸੀ। ਤਾਂ ਇੱਕ ਮੇਰਾ ਪਹਿਲਾ ਦਾਗ ਫਿੱਕਾ ਨਹੀਂ ਹੁੰਦਾ ਤਾਂ ਨਾਲ ਦੂਜਾ ਇੱਕ ਹੋਰ ਹੁਣ ਪਿੰਪਲ ਹੋਣ ਲੱਗ ਪਿਆ। ਪਤਾ ਨਹੀਂ ਇਹਨੂੰ ਵੀ ਕੀ ਪ੍ਰੋਬਲਮ, ਮੇਰੇ ਮੂੰਹ ਤੇ ਹੀ ਨਿਕਲਣੇ ਹੁੰਦੇ ਆ ਸਾਰੇ, ਪਤਾ ਨਹੀਂ ਕਾਹਤੇ ਨਿਕਲਦੇ ਏਡੇ ਏਡੇ ਗੁੰਮ। ਤੇ ਚਲੋ ਕਰ ਲਈਏ ਕੰਮ ਕਾਰ, ਬਾਕੀ ਦੇਖਦੇ ਆ ਅੱਜ ਦਾ ਕੀ ਪ੍ਰੋਗਰਾਮ ਬਣਦਾ ਆ, ਕੀ ਮਾਹੌਲ ਆ। ਠੀਕ ਆ ਜੀ। ਲਓ ਜੀ, ਆਪਾਂ ਹੁਣ ਲੱਗੇ ਨਿੱਕੀ ਜੀ ਪਾਰਟੀ ਕਰਨ ਸਿਮਰਨ ਦੇ ਬਰਥਡੇ ਤੇ। ਜੋ ਕੁਛ ਆਪਾਂ ਅੱਜ ਸੋਚਿਆ ਹੈਗਾ ਉਹ ਸਾਰਾ ਕੁਝ ਵਿੱਚੇ ਹੀ ਰਹਿ ਗਿਆ, ਪ੍ਰੋਗਰਾਮ ਸਾਰਾ ਕੈਂਸਲ ਹੋ ਗਿਆ। ਤੇ ਸਿਮਰਨ ਰੁੱਸ ਗਈ ਉਹ ਹੈਗੀ, ਕਹਿੰਦੀ ਮੈਨੂੰ ਕੁਛ ਖਾਣੇ ਪੀਣੇ ਨੂੰ ਲਿਆ ਕੇ ਦਿੱਤਾ ਕੁਛ, ਕਹਿੰਦੀ ਮੇਰੇ ਲਈ ਕੀਤਾ ਨਹੀਂ ਤੁਸੀਂ। ਮੈਂ ਕਿਹਾ ਤੁਹਾਨੂੰ ਕੱਲ ਖਿਲਾ ਤਾਂ ਦਿੱਤੇ ਸੀ ਮੈਂ ਰੋਲ ਜਿਹੇ ਬਣਾ ਕੇ, ਹਨਾ। ਕਹਿੰਦੀ ਨਹੀਂ, ਮੈਨੂੰ ਪੀਜ਼ਾ ਚਾਹੀਦਾ, ਮੈਨੂੰ ਆਹ ਚਾਹੀਦਾ। ਤੇ ਚਲੋ ਨਾ ਪਾਪਾ ਨੇ ਲਿਆ ਕੇ ਦਿੱਤੇ ਆ ਤੇ ਲੱਗੇ ਹੁਣੇ ਨਿੱਕੀ ਜੀ ਆਪਣੀ ਪਾਰਟੀ ਕਰਨ।
ਕੱਟਣਾ ਕੱਟੋ ਫਿਰ।
ਹਾਂਜੀ, ਕਿੱਦਾਂ ਮੈਡਮ ਜੀ, ਖੁਸ਼ ਆ ਹੁਣ ਕਿ ਨਹੀਂ ਹੱਲੇ ਵੀ? ਹੈਂ, ਹੱਲੇ ਵੀ ਲੱਗਦਾ ਨਹੀਂ ਉਹ ਮੂੰਹ ਤਾਂ ਹਨਾ। ਲਓ ਜੀ।
ਓਏ ਹੁਣ ਟੈਂਟ ਲਾ।
ਟੈਂਟ, ਆਹੋ, ਹੁਣ ਇਹਨੂੰ ਟੈਂਟ ਲੱਗਾ ਹੋਣਾ ਚਾਹੀਦਾ ਹਨਾ, ਮੀਂਹ ਦੇ ਵਿੱਚ ਹੀ ਲਾ ਦੋ ਟੈਂਟ ਤਰਪਾਲਾਂ ਪਾ ਕੇ। ਚਲੋ, ਮੋਮਬੱਤੀਆਂ ਲਾਈਆਂ ਪੇਸਟਰੀਆਂ ਦੇ ਵਿੱਚ।
ਮੈਂ ਦੇਣਾ ਜੋ ਪੈ ਵਧੀਆ
ਖਿਲਾ ਦੋ ਵੀ ਆਪਣੀ ਧੀ ਨੂੰ ਵੀ ਪੇਸਟਰੀ।
ਮਾਰੋ ਕਰੋ।
Happy birthday to you.
ਮੈਂ ਕੱਲਾ ਹੀ ਲੱਗਾ ਖਿਲਾ ਦੋ।
ਹੈਪੀ ਬਰਥਡੇ।
ਚਲੋ ਖਿਲਾ ਦੋ ਵੀ, ਇਹਦਾ ਗੁੱਸਾ ਜਿਹੜਾ ਠੰਡਾ ਹੋ ਜਾਵੇ। ਕਹਿੰਦੀ ਮੇਰੇ ਬਰਥਡੇ ਤੇ ਹਮੇਸ਼ਾ ਇਦਾਂ ਹੁੰਦੀ।
ਚੱਲ ਮੈਂ
ਸਿਮਰਨ, ਹੁਣ ਐਤਕੀ ਸਾਡੀ ਤਾਂ ਕੋਈ ਗਲਤੀ ਨਹੀਂ ਹੈਗੀ, ਐਤਕੀ ਤਾਂ ਦੇਖ ਲੈ ਰੱਬ ਨੇ ਮੀਂਹ ਪਾਤਾ। ਐਤਕੀ ਤਾਂ ਅਸੀਂ ਬਹੁਤ ਪਲੈਨਿੰਗ ਕੀਤੀ ਹੋਈ ਕਿ ਤੇਰੇ ਬਰਥਡੇ ਤੇ ਵੀ ਆਹ ਕਰਨਾ, ਉਹ ਕਰਨਾ।
ਕੱਟਦਾ ਸੀ ਜਿਵੇਂ।
ਆ ਚਮਚਾ ਪਿਆ, ਖਿਲਾ ਦੋ ਹੁਣ।
ਯਾਰ ਦੇ ਦੇ ਉਹਨੂੰ।
ਸੀਜ਼ਰ ਤੂੰ ਕੈਂਚੀ ਨਾ ਕੱਟਣਾ।
ਓਹੋ, ਨਾਈਫ।
ਬੇਕਾ।
ਚੱਲ ਕੋਈ ਨਹੀਂ, ਇੱਦਾਂ ਹੀ ਖਿਲਾ ਦੋ।
ਵੀ ਇੰਨਾ ਹੋਣਾ ਵੀ ਕੈਂਚੀ ਕਿਤੇ ਆ।
ਆਹੋ, ਫੇਰ ਕੀ ਆ।
ਚੱਲ ਚੱਲ ਫੜਾਓ ਫੜ ਫੜ ਫੜ।
ਮੈਂ ਰੀਬਨ ਕੱਟਣਾ।
ਆਹੋ, ਰੀਵਨ ਕੱਟਣਾ ਜਿਹੜਾ ਤੈਨੂੰ ਸੀਜ਼ਰ ਚਾਹੀਦੀ ਆ।
ਨਾ।
ਏ ਚੱਕੋ।
ਮਿੱਠਾ ਦਾ ਜਿੰਨਾ ਮਰਜ਼ੀ ਦੇਈ ਜਾ, ਉਹਨੂੰ ਭਾਵੇਂ ਭਰ ਕੇ ਦੇਣਾ ਹੈ।
ਹਾਂ, ਮਿੱਠੇ ਦਾ ਭਾਵੇਂ ਸ਼ੂਗਰ ਹੋ ਜਾਵੇ, ਮਿੱਠਾ ਥੋੜੀ ਆਪਾਂ ਕੰਟਰੋਲ ਕਰਨਾ।
ਹੋ ਵੀ ਜਾਂਦੀ ਆ ਭਰਾ, ਇਹਦਾ ਪਤਾ ਥੋੜੀ ਹੈ।
ਚੱਲ। ਪੁੱਛ ਵੀ ਲਓ, ਖੁਸ਼ ਵੀ ਆ ਕਿ ਨਹੀਂ?
ਖੁਸ਼ ਆ।
ਖੁਸ਼ ਆ, ਫੇਰ ਠੀਕ ਆ। ਸਾਡੀ ਨਿੱਕੀ ਜੀ ਪਾਰਟੀ। ਲੈ, ਇਹ ਤੋਂ ਬਗੈਰ ਨਿਮਰ ਨੂੰ ਰਹਿ ਨਿਮਰ ਲੈ ਹਾਏ ਨਿਮਰ ਕੀ ਕਰਦਾ ਹੁੰਨਾ ਤੂੰ? ਮੀਂਹ ਚ ਤਾਂ ਅੱਗੇ ਨਹੀਂ, ਇੰਨੀ ਠੰਡ ਆ ਤਾਂ ਉੱਤੋਂ ਮੀਂਹ ਪੈਂਦੇ ਨਾ ਅੱਗੇ ਨਹੀਂ ਹੁੰਦਾ, ਮਸੀਂ ਹੁਣ ਸਾਰੇ ਦਿਨ ਦੇ ਹੁਣ ਨਹਾਤੇ ਆ।
ਲਿਆ ਦੇ ਲਿਆ ਸਾਫ਼ ਕਰਨ ਨੂੰ।
ਚੱਲ
ਜਾਂ ਲਿਆ ਕੇ ਦੇ
ਆਪ ਨਿਬੇੜ ਨੂੰ ਦਾ
ਨਾ ਧੋ
ਟਿਸ਼ੂ ਪੇਪਰ।
ਕੰਮ ਹੁੰਦਾ, ਸਾਫ਼ ਕਰਨਾ ਨਹੀਂ ਹੁੰਦਾ।
ਲਿਆ ਦੇ।
ਨਾ।
ਲਓ ਜੀ, ਸਾਡੀ ਨਿੱਕੀ ਜਿਹੀ ਪਾਰਟੀ ਅਸੀਂ ਕਰ ਲਈ ਸੈਲੀਬ੍ਰੇਟ। ਤੇ ਸੱਚੋ ਗਿਫਟ ਤਾਂ ਦੇ ਦਿਓ ਹੁਣ, ਗਿਫਟ ਤਾਂ ਦੇ ਦਿਓ ਉਹਦਾ।
ਲਿਆ ਦੇ। ਆ ਜਾ।
ਸਾਫ਼ ਤਾਂ ਕਰ ਲੈਂਦੇ ਮੈਨੂੰ ਮੂੰਹ।
ਦੇ ਦਿਓ।
ਅੱਖਾਂ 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 ਬੰਦ ਕਰ।
ਆ ਲੈ, ਕਹਿੰਦੀ ਮੂੰਹ ਸਾਫ਼ ਕਰਨਾ।
ਚੱਲ।
ਅੱਖਾਂ ਬੰਦ ਕਰ, ਅੱਖਾਂ ਦੋ।
ਗਿਫਟ ਦੋ ਉਹਦਾ, ਕਿੱਥੇ ਆ? ਲੈ, ਅੱਖਾਂ ਬੰਦ ਕਰ ਲਓ ਕਹਿੰਦਾ।
ਆਓ ਫੇ। ਆ ਜਾਓ ਇੱਥੇ, ਆ ਜਾਓ ਇੱਥੇ।
ਚਲੋ ਲੈ ਜਾਓ, ਕਿੱਥੇ ਆ?
ਸਿੱਧਾ ਸਿੱਧਾ ਮੂੰਹ, ਸਿੱਧਾ ਮੂੰਹ।
ਨੋ ਫੜ।
ਫੜ ਲਾ ਇੱਥੇ।
ਕੀ ਹੈ ਇਹ? ਏਦਾਂ ਦੇਖੀ ਕੀ ਹੈ? ਹੂੰ ਪਛਾਣ ਕੀ ਹੈ?
ਇਹ ਗਿਟਾਰ।
ਚੱਲ ਹੁਣ ਪਤਾ ਲੱਗ ਗਿਆ ਸਿਮੀ ਗਿਟਾਰ ਹੈ ਨਾ, ਹੁਣ ਖੋਲ ਕੇ ਤਾਂ ਦੇਖ। ਸਿਮੀ ਹੁਣ ਸਾਨੂੰ Song ਵੀ ਸੁਣਾਊਗੀ ਵੀ ਹਨਾ। ਬੜੀਆਂ ਮਿੰਨਤਾਂ ਕਰ ਕਰਕੇ ਸਿਮੀ ਨੇ ਗਿਫਟ ਆਪਣਾ ਮੰਗ ਮੰਗ ਕੇ ਮਸੀਂ ਲਿਆ ਵੀ ਮੈਨੂੰ ਚਾਹੀਦੀ ਗਿਟਾਰ, ਚਾਹੀਦੀ ਗਿਟਾਰ। ਮੈਂ ਕਿਹਾ ਨਹੀਂ, ਤੇਰੇ ਬਰਥਡੇ ਤੋਂ ਤੈਨੂੰ ਬਾਅਦ ਚ ਹੀ ਮਿਲਣੀ ਆ, ਹੱਲੇ ਨਹੀਂ ਮਿਲਣੀ। ਮੈਂ ਕਿਹਾ ਸੋਚਿਆ ਕੁਛ ਸੀਗਾ, ਦੇਣੀ ਕਿਤੇ ਹੀ ਗਿਟਾਰ, ਦੇ ਕਿਤੇ ਹੋ ਗਈ। ਮੈਂ ਸੋਚਿਆ ਸੀ ਉੱਥੇ ਇਹਨੇ ਆਪਣੀ ਸਹੇਲੀਆਂ ਦੀ ਪਾਰਟੀ ਕਰਨੀ ਆ, ਉੱਥੇ ਇਹਨੂੰ ਦਵਾਂਗੇ। ਚਲੋ।
ਵਜਾ ਕੇ ਵੀ ਦੇਖ ਲੈ, ਸਹੀ ਹੈ।
ਆਹਾ,
ਸਹੀ ਆ, ਸਹੀ।
ਵਜਾ ਕੇ ਵੀ ਦਿਖਾਓ ਹੁਣ ਕੋਈ ਸਾਨੂੰ, ਗਾਣਾ ਵੀ ਸੁਣਾਓ, ਸਾਨੂੰ ਪਤਾ ਤਾਂ ਲੱਗੇ। ਚੱਲ। ਚਲੋ ਵਜਾਓ ਤਾਂ ਜੀ।
ਨਹੀਂ, ਨਹੀਂ।
ਲੈ, ਨਹੀਂ ਨਹੀਂ ਤਾਂ ਇਹ ਦੇਖਣ ਨੂੰ ਲਈ ਆ, ਪਤਾ ਤਾਂ ਲੱਗੇ।
ਆਉਂਦਾ ਨਹੀਂ।
ਚੱਲ ਕੋਈ ਨਹੀਂ, ਜਿੰਨਾ ਕੁ ਵੀ ਆਉਂਦਾ, ਜਿੰਨਾ ਕੁ ਤਾਂ ਤੂੰ ਸਿੱਖਿਆ ਆ ਸਕੂਲ ਦੇ ਵਿੱਚ, ਉਨਾ ਕੁ।
ਸਿੱਖਿਆ ਦਾ ਕੋਰਸ ਹੀ ਹਜੇ ਤਾਂ ਹੁਣੇ ਸਿੱਖਿਆ ਹੋਆ।
ਕਿਹੜੇ ਕੋਰਸ? ਅੱਛਾ, ਏਦਾਂ ਉਂਗਲੀਆਂ ਰੱਖਣੀਆਂ। ਫੇਰ ਹੋਰ?
ਹੋਰ ਹਜੇ ਪੂਰੀ ਦਾ।
ਨਾਲ ਇਹਨੂੰ ਮੈਂ ਸੁਰ ਵਧੀਆ ਕੱਢ ਲੈਣੀ ਸੁਰ ਦੇਖੀ।
ਓ ਹੁਣ ਤੁਸੀਂ ਕਰਿਓ ਤਾਂ।
ਚੱਲ ਵਜਾ ਤਾਂ ਜਿੱਦਾਂ ਵਜਾ ਉਦਾਂ ਦਾ।
ਉਸਤਾਦ ਜੀ। ਨਹੀਂ, ਉਸਤਾਦ ਜੀ ਮੂਹਰੇ ਹੋਊਗੇ, ਕੋਚ ਸਾਹਿਬ ਆਪ ਮੂਹਰੇ ਹੋਏ ਆ ਹੁਣ। ਉੱਥੇ ਬੈਠੋ, ਉੱਥੇ ਬੈਠੋ।
ਚਲੋ ਮੈਨੂੰ ਦੇਖ ਤਾਂ ਲੈਣ ਦੇ।
ਕੋਚ ਸਾਹਿਬ।
ਕੜਾ ਲਾ ਲਓ।
ਕੋਚ ਸਾਹਿਬ, ਉੱਤੇ ਹੋਵੋ, ਪਤਾ ਲੱਗੇ ਫੇਸ ਤੁਹਾਡਾ ਕਲੀਅਰ ਆਵੇ। ਆਹੋ, ਇੱਧਰ ਨੂੰ, ਇੱਧਰ ਨੂੰ। ਓਹੋ ਕੋਚ ਸਾਹਿਬ।
ਮੈਨੂੰ ਪਹਿਲਾਂ ਟਰਾਈ ਤਾਂ ਕਰਨ ਦੇ ਪਹਿਲਾਂ ਕਿੱਥੇ ਕਿੱਥੇ ਹੁਣ ਮੈਂ ਸੈੱਟ ਤਾਂ।
ਅੱਛਾ ਅੱਛਾ ਜੀ, ਠੀਕ ਆ। ਹਾਲੇ ਸੁਰ ਹੈ ਨਾ ਦੇਖਦੇ ਪਏ ਆ ਵੀ ਕਿਹੜਾ ਸੁਰ ਲੱਗਣਾ ਆ।
ਜਿਹੜਾ ਮੈਂ ਪਹਿਲਾਂ ਚਲਾਉਂਦਾ ਸੀ ਉਹ ਹੋਰ ਸੀ ਨਾ।
ਅੱਛਾ ਅੱਛਾ ਜੀ, ਠੀਕ ਆ।
ਉਹ ਤੂੰ ਵੀ।
ਉਹ ਯਾਰ ਪਹਿਲਾਂ ਜਿਹੜਾ ਚਲਾਉਂਦਾ ਸੀ ਨਾ ਹੋਰ ਸੀਗਾ ਯਾਰ, ਗੱਲ ਤਾਂ ਮੰਨਿਆ ਕਰ।
ਪਹਿਲਾਂ ਤੂੰਬੀ ਵਜਾਉਂਦੇ ਪਹਿਲਾਂ ਤੂੰਬੀ ਵਜਾਉਂਦੇ ਸੀ ਨਾ ਇਹ। ਅੱਛਾ, ਕੜਾ ਵੀ ਖੋਲਣਾ ਆ।
ਯਾਰ ਤੂੰ
ਆ ਉੱਥੇ ਬੈਠੋ ਵੇ ਉੱਥੇ।
ਵੱਜਦਾ ਵਿੱਚ।
ਮੈਨੂੰ ਟਰਾਈ ਤਾਂ ਕਰਨ ਦੇ ਪਹਿਲਾਂ ਉਧਰ ਗੱਲ ਨੂੰ।
ਅੱਛਾ ਜੀ, ਕਹਿੰਦੇ ਇੱਧਰ ਕੈਮਰਾ ਘੁਮਾ ਲਓ ਹਲੇ।
ਸਾਡੀ ਪਾਰਟੀ ਹੁਣ ਖਾਣ ਦੀ ਸ਼ੁਰੂ ਹੋਣ ਲੱਗੀ ਆ।
ਹਾਂ। ਨਿਮਰ ਤਾਂ ਅੱਗੇ ਦੇਖਣ ਦੇ ਵੀ ਮੈਂ।
ਤੇ ਬਸ ਹੁਣ ਖਾ ਕੇ ਫਿਨਿਸ਼, ਫੇਰ
ਤੂੰ ਲੱਭਣਾ ਪੈਂਦਾ ਨਾ।
ਇਹ ਤਾਂ ਬਹੁਤ ਔਖਾ ਕੰਮ ਹੈ ਮਤਲਬ।
ਆਪਾਂ ਦੇਖਾਂਗੇ ਉਸਤਾਦ ਜੀ ਦਾ ਸੁਰ।
ਆਹੋ,
ਮੇਰੇ
ਚੱਲ ਤੂੰ ਤਾਂ ਲਿਆ ਵੇ।
ਸੁਰ।
ਨਹੀਂ, ਆਪਾਂ ਆਪਣਾ ਕਰਦੇ ਹਾਂ।
ਨਿਮਰ ਨੂੰ ਇਹ ਟੈਨਸ਼ਨ ਪਈ ਵੀ ਮੈਂ ਕਿਹੜੇ ਵੇਲੇ ਹੁਣ ਫਟਾਫਟ ਖਾ ਲਵਾਂ, ਪੀਜੇ ਠੰਡੇ ਹੋਈ ਜਾਂਦੇ, ਚੱਕ ਲਓ, ਖਾ ਲਓ।
ਰੁਕ ਜਾ, ਮੈਂ ਮੂੰਹ ਲੈ ਉਹ ਜਾ
ਓ ਓਹੋ, ਓ ਮਾਈ ਗॉड, ਇੰਨਾ ਫੇਮਸ ਸਿੰਗਰ।
ਕੀ
ਓਹੋ,
ਓਹੋ। ਯਾਰ ਕਰੋ ਮਾੜਾ ਮੋਟਾ ਓਏ।
ਆਏ ਹਾਏ। ਉਹ ਚਲੋ ਡਾਂਸ ਡੂੰਸ ਕਰੋ, ਇੰਨੇ ਵੱਡੇ ਸਿੰਗਰ ਆਏ ਸਾਡੇ ਘਰ।
ਗਾਣਾ ਕਿਹੜਾ ਗਾਵਾਂ?
ਗਾਣਾ ਜਿਹੜਾ ਮਰਜੀ। ਉੱਥੇ ਬਹਿ ਕੇ, ਉੱਥੇ ਬਹਿ ਕੇ ਅਸੀਂ।
ਗਾਣਾ ਤਾਂ ਤੂੰ ਹੋਣਾ।
ਆ ਮੈਨੂੰ
ਗਾਣੇ।
ਕਿਹੜੀ ਤਾਰ 'ਚ ਕੱਢੀਏ ਦੱਸ? ਤਾਰ ਦਾ ਵੀ ਆ ਗਿਆ।
ਸਤਿੰਦਰ ਸਤਾਜ।
ਉਹ ਯਾਰ ਤੂੰ ਮੈਨੂੰ ਆਹ ਕੰਮ ਨਾ ਲਾ ਦਿਓ ਕਿਤੇ ਓਏ।
ਸਤਿੰਦਰ ਸਰਤਾਜ, ਇਹ ਮੋਨਾ ਸਤਿੰਦਰ ਸਰਤਾਜ।
ਓਏ, ਇਹ ਤੂੰ ਰੇਤਾ ਵਾ ਕਿੱਧਰਲੇ ਪਾਸੇ ਨੂੰ ਤੁਰਿਆ ਆਇਆ, ਤੂੰ ਮੈਨੂੰ ਉੱਧਰ ਨੂੰ ਲਾ ਦੇਣਾ ਤੁਸੀਂ।
ਇਹ ਰੇਤਾ ਵਾਲਾ ਮਹਿਕਮਾ ਕਿੱਧਰ ਨੂੰ ਹੁੰਦਾ ਪਿਆ?
ਮੂੰਹ ਦੀ ਵੀਡੀਓ।
ਓਹ, ਛੇਤੀ ਕਰ ਲੋ, ਇੱਧਰ ਮੁੰਡਾ ਤਾਂ ਆ ਉਹਨੂੰ ਖਾਣੇ ਦੀ ਕਾਹਲੀ ਪਈ ਆ।
ਮੈਂ ਚਲੋ ਏਦਾਂ ਕਰ ਲਓ।
ਚਲੋ ਚਲੋ ਛਕ ਲਓ ਫਿਰ।
ਛਕ ਲਓ ਵੀ ਛਕ ਲਓ, ਪੀਜ਼ੇ ਠੰਡੇ ਹੋਈ ਜਾਂਦੇ ਆ।
ਹਲੋ ਛਕ ਲਓ।
ਚਲੋ ਠੀਕ ਆ ਜੀ, ਛਕ ਲਓ, ਬਾਅਦ ਚ ਵਜਾਉਂਦੇ ਆ।
ਹਾਂ।
ਮਾੜਾ ਜਿਹਾ ਵਜਾ ਕੇ ਦਿਖਾਇਓ।
ਉਹ ਨਵਾਂ।
ਹਾਂ।
ਉਹ ਇਹ ਦਿੱਤਾ ਸੀ।
ਚਲੋ ਠੀਕ ਹੈ ਜੀ, ਤੁਹਾਨੂੰ ਹੁਣ ਆਪਾਂ ਮਿਲਦੇ ਨੈਕਸਟ ਵਲੌਗ ਦੇ ਵਿੱਚ। ਤੇ ਇਹ ਆਪਣੀ ਜਿਹੜੀ ਗਿਟਾਰ ਦੇ ਆ, ਇਹਨਾਂ ਦਾ ਸ਼ੌਂਕ ਹੈ, ਜਿਹੜਾ ਚਾਅ ਆ, ਉਹ ਪੂਰੇ ਕਰ ਲੈਣ ਇਹਨੂੰ ਵਜਾ ਵਜਾ। ਤੇ ਹੁਣ ਅਸੀਂ ਸਾਰਿਆਂ ਨੇ ਕੱਲੇ ਕੱਲੇ ਜਾਣਿਆਂ ਨੇ ਵਜਾ ਵਜਾ ਦੇਖਣੇ ਆ ਵੀ ਕਿਹੜੇ ਸੁਰ ਨਿਕਲਦੇ, ਕਿਹੜੇ ਤਾਰ ਨਿਕਲਦੇ ਤੇ ਕਿਹੜਾ ਗਾਣਾ ਵੱਜਦਾ ਆ। ਓਹ ਠੀਕ ਆ ਜੀ, ਇਹ ਸਾਡੀ ਨਿੱਕੀ ਜੀ ਪਾਰਟੀ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਸਾਰੇ ਜਣੇ ਇੱਕ ਗੱਲ ਜ਼ਰੂਰ ਦੱਸਿਓ ਵੀ ਆਪਣੇ ਵਲੌਗ ਡੇਲੀ ਆਉਣ ਜਾਂ ਹਫ਼ਤੇ 'ਚ ਮੈਂ ਦੋ ਵਾਰੀ ਪਾਵਾਂ ਵਲੌਗ, ਤੇ ਸਾਰੇ ਜਣੇ ਜ਼ਰੂਰ ਦੱਸਿਓ। ਤੇ ਜੇ ਤੁਹਾਡਾ ਹੋਇਆ ਵੀ ਡੇਲੀ ਪਾਓ, ਜੇ ਜ਼ਿਆਦਾ ਕਮੈਂਟ ਡੇਲੀ ਵਾਲੇ ਹੋਏ ਤਾਂ ਆਪਾਂ ਰੋਜ਼ ਪਾਇਆ ਕਰਾਂਗੇ। ਤੇ ਜੇ ਕਮੈਂਟ ਹੋਏ ਵੀ ਠੀਕ ਆ ਜੀ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਇੱਕ ਹਫ਼ਤੇ 'ਚ ਦੋ ਵਾਰੀ ਪਾ ਦਿਆ ਕਰੋ ਵਲੌਗ, ਤਾਂ ਆਪਾਂ ਹਫ਼ਤੇ 'ਚ ਦੋ ਵਾਰੀ ਵਲੌਗ ਪਾਇਆ ਕਰਾਂਗੇ। ਠੀਕ ਹੈ ਜੀ, ਚਲੋ bye bye, good night. Singer ਬਹੁਤ ਵੱਡੇ ਆ ਗਏ ਇੱਥੇ, ਅਖਾੜਾ ਲੱਗਾ ਪਿਆ ਆ ਪੂਰਾ।
ਉਹ ਤੁਸੀਂ ਬਹਿੰਦੇ ਨਹੀਂ ਪਏ ਨਾ, ਮੈਂ ਤਾਂ।
ਓਹੋ, ਠੀਕ ਹੈ ਜੀ, ਠੀਕ ਹੈ ਜੀ। ਚਲੋ ਅਸੀਂ ਸੁਣ ਲਈਏ ਹੁਣ ਇਹਨਾਂ ਦੇ।
ਆ ਜੇਲ੍ਹ ਲਿਆਂਦੀ ਮੈਡਮ ਨੇ, ਉਹ ਕੱਢਦੀ ਵੀ ਬਾਅਦ ਉਹ ਪੀਜ਼ੇ ਦੁਆਲੇ ਲੱਗੀ ਵਾ।
ਉਹਨੂੰ ਖਾਣ ਦੀ ਪਈ ਆ ਹੁਣ।
ਆ ਜਾ ਇੱਧਰ। ਕਰੋ ਇਹਦਾ ਕੋਈ ਇੰਤਜ਼ਾਮ ਯਾਰ।